ਪੀਓ ਦਫ਼ਤਰ ਵਿਖੇ ਪਿਛਲੇ ਇੱਕ ਮਹੀਨੇ ਤੋਂ ਨਰੇਗਾ ਕਾਮਿਆਂ ਦੇ ਵੱਲੋਂ ਦਿੱਤੇ ਜਾ ਰਹੇ ਲਗਾਤਾਰ ਧਰਨੇ ਦੀ ਹਮਾਇਤ ਕਰਨ ਦੇ ਲਈ ਪਹੁੰਚੇ। ਇਸ ਮੌਕੇ ਤੇ ਡਾਕਟਰ ਧਰਮਵੀਰ ਗਾਂਧੀ ਨੇ MP Kangana Ranawat ਨੂੰ ਵੀ ਆੜੇ ਹੱਥੀ ਲਿਆ। ਉਹਨਾਂ ਕਿਹਾ ਕਿ ਇਹ ਸਭ ਕੁਝ BJP ਦੀ ਸ਼ਹਿ ਤੇ ਸਭ ਕੁਝ ਹੋ ਰਿਹਾ ਹੈ, ਇਹ ਗੱਲਾਂ ਕੰਗਣਾ ਨੂੰ ਸ਼ੋਭਾ ਨਹੀਂ ਦਿੰਦੀਆਂ। ਧਰਮਵੀਰ ਗਾਂਧੀ ਨੇ Simarjit Singh Maan ਦੇ ਬਿਆਨਾਂ ਦੀ ਨਿਖੇਧੀ ਵੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਭਾਵੇਂ ਕਿ ਕੰਗਣਾ ਗਲਤ ਭਾਵੇਂ ਬਿਆਨਬਾਜ਼ੀ ਕਰ ਰਹੀ ਹੈ, ਪਰ ਸਿਮਰਨਜੀਤ ਮਾਨ ਨੂੰ ਆਪਣੀ ਜ਼ੁਬਾਨ ਤੇ ਲਗਾਮ ਦੇਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਕਰਨ ਤੇ ਕਿਹਾ ਕਿ ਰਾਜਨੀਤੀ ਅਲੱਗ ਹੈ ਤੇ ਧਾਰਮਿਕ ਅਲੱਗ ਹੈ। ਜੋ ਬਾਦਲਾਂ ਦੇ ਨਸ਼ੇ ਅਤੇ ਬੇਅਦਬੀ ਦੇ ਇਲਜ਼ਾਮ ਲੱਗੇ ਨੇ, ਉਸ ਦੇ ਜ਼ਿੰਮੇਵਾਰ ਜੋ ਅਕਾਲੀ ਦਲ ਦਾ ਬਾਗੀ ਧੜਾ ਹੈ ਉਹ ਵੀ ਜ਼ਿੰਮੇਵਾਰ ਹੈ, ਕਿਉਂਕਿ ਅਕਾਲੀ ਰਾਜ ਵੇਲੇ ਉਹਨਾਂ ਨੇ ਵੀ ਲਾਲ ਬੱਤੀਆਂ ਵਿੱਚ ਝੂਠੇ ਝੂਟੇ ਲਏ ਅਤੇ ਹੁਣ ਉਹ ਬਾਗੀ ਹੋ ਗਏ ਹਨ।
Kangana Ranaut ਤਾਂ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਹੈ। ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ 'ਚ ਕੋਈ ਨਾ ਕੋਈ ਬੰਦੇ ਨੂੰ ਇਹ ਲਗਾਮ ਖੁੱਲੀ ਛੱਡ ਦਿੰਦੇ ਆ ਔਰ ਇਹ ਪਾਣੀ 'ਚ ਵੱਟਾ ਮਾਰ ਕੇ ਦੇਖਦੇ ਵੀ ਕਿੰਨੀਆਂ ਕੁ ਤਰੰਗਾਂ ਉੱਠਦੀਆਂ, ਕਿੰਨਾ ਕੁ ਹਲਚਲ ਹੁੰਦੀ ਹੈਗੀ ਹੈ ਸਾਡੇ ਇਸ ਬਿਆਨ ਨਾਲ। ਤੇ ਉਹ ਉਹ ਸ਼ੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਅੰਗਰੇਜ਼ੀ 'ਚ, ਕਿ ਮੂੰਹ ਫੱਟ ਹੈਗੀ ਹੈ। ਕਦੀ ਤਾਂ ਕਿਸਾਨਾਂ ਨੂੰ ਕਹਿੰਦੀ ਹੈ ਕਿ ਖਾਲਿਸਤਾਨੀ ਹੈਗੀ ਹੈ, ਖੜਦਾ ਰਹੀ ਹੈ। ਦੁਨੀਆ ਦਾ ਸਭ ਤੋਂ ਵੱਡਾ ਸ਼ਾਂਤਮਈ ਸੰਘਰਸ਼ ਰਿਹਾ ਕਿਸਾਨ ਅੰਦੋਲਨ, ਉਸ ਅੰਦੋਲਨ 'ਚ ਸ਼ਾਮਲ ਹੋਣ ਔਰਤਾਂ ਨੂੰ ਕਹਿੰਦੀ ਕਿ ਸੌ ਸੌ ਰੁਪਏ ਕਿਰਾਏ ਤੇ ਲੈਂਦੀਆਂ ਔਰਤਾਂ ਹੈਗੀਆਂ। ਕਦੇ ਉੱਥੇ ਕਹਿੰਦੀ ਹੈ ਕਿ ਉੱਥੇ ਰੇਪ ਹੁੰਦੇ ਰਹੇ ਹੈ। ਕਦੇ ਇਹ ਕਹਿੰਦੀ ਹੈ ਕਿ ਜੇਕਰ ਸਾਡੀ ਮੋਦੀ ਸਰਕਾਰ ਇਹਨੂੰ ਨਾ ਨਜਿੱਠਦੀ ਸੰਜੀਦਗੀ ਨਾਲ ਤਾਂ ਇੱਥੇ ਬੰਗਲਾਦੇਸ਼ ਵਰਗੇ ਹਾਲਤ ਬਣ ਜਾਣੇ ਸੀਗੇ, ਜਦ ਕਿ ਸਭ ਨੂੰ ਪਤਾ ਹੈਗਾ ਕਿ ਐਡੇ ਵੱਡੇ ਅੰਦੋਲਨ 'ਚ, ਇੰਨਾ ਲੰਮੇ ਚੰਮੇ ਲੰਮੇ ਚੱਲੇ ਅੰਦੋਲਨ 'ਚ ਇੱਕ ਵੀ ਪੱਤਾ ਨਹੀਂ ਤੋੜਿਆ, ਇੱਕ ਵੀ ਫੁੱਲ ਨਹੀਂ ਤੋੜਿਆ, ਇੱਕ ਵੀ ਵੱਟਾ ਨਹੀਂ ਚੱਲਿਆ ਹੈਗਾ, ਇੱਕ ਵੀ ਕੋਈ ਜ਼ਿਆਦਤੀ ਨਹੀਂ ਕੀਤੀ ਕਿਸਾਨਾਂ ਨੇ। ਬੜੀ ਸ਼ਾਂਤਮਈ ਸੰਘਰਸ਼ ਹੈਗਾ, ਜਿਹਦੀ ਦੁਨੀਆ ਭਰ 'ਚ ਇੰਨਾ ਬੜਾ ਲੰਬਾ ਸੰਘਰਸ਼, ਸ਼ਾਂਤਮਈ ਦੀ ਕੋਈ ਉਦਾਹਰਨ ਨਹੀਂ ਮਿਲਦੀ ਹੈਗੀ, ਮਿਸਾਲੀ ਸੰਘਰਸ਼ ਹੈਗਾ। ਸੋ ਉਸ ਬਾਰੇ ਵੀ ਜੋ ਬਕੜਵਾ ਕਰਦੀ ਹੈਗੀ ਹੈ, ਜੋ ਜੋ ਹਾਲਾਂਕਿ ਮੈਂ ਉਹਦੀ ਹਮਾਇਤ ਨਹੀਂ ਕਰਦਾ, ਜੋ ਸਾਡੀ ਪੰਜਾਬ ਦੀ ਨੌਜਵਾਨ ਧੀ ਨੇ ਚੰਡੀਗੜ੍ਹ ਏਅਰਪੋਰਟ ਤੇ ਜਿਹੜਾ ਇੱਕ ਮਤਲਬ ਥੱਪੜ ਮਾਰਨ ਦਾ ਵੀ ਕਾਂਡ ਹੋਇਆ ਸੀਗਾ, ਉਹ ਵੀ ਜਿਸ ਤਰ੍ਹਾਂ ਇਹਨਾਂ ਜਜ਼ਬਾਤਾਂ ਨੂੰ ਠੇਸ ਪਹੁੰਚਾਈ ਹੈ ਪੰਜਾਬੀਆਂ ਦੇ ਨੂੰ ਜਾਂ ਪੰਜਾਬੀ ਗੈਰਤ ਨੂੰ ਲਲਕਾਰਿਆ ਹੈਗਾ, ਉਹਦਾ ਇੱਕ ਜਵਾਬ ਸੀਗਾ ਜੋ ਜੋ ਇਹਨੂੰ ਚੰਡੀਗੜ੍ਹ ਇਹਨੂੰ ਕਿਹਾ। ਔਰ BJP ਇਹ ਨਹੀਂ ਕਿ ਉਹ ਉਹ ਇਹਨੂੰ ਰੋਕ ਨਹੀਂ ਸਕਦੀ, ਰੋਕ ਸਕਦੀ ਹੈ। ਪਹਿਲਾਂ ਸਿਮਰਿਤੀ ਇਰਾਨੀ ਸੀਗੀ ਪਿਛਲੀ ਲੋਕ ਸਭਾ, ਉਸ ਤੋਂ ਪਹਿਲਾਂ ਕੋਈ ਹੋਰ ਸੀਗਾ, ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ, ਇਹਨੂੰ ਇਹਦੀਆਂ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ, ਉਹ ਕਿੰਨਾ ਚਿਰ ਖੁੱਲੀਆਂ ਛੱਡਦੇ, ਕਦੋਂ ਉਹਨੂੰ ਚੁੱਪ ਕਰਾਉਣਾ, ਇਹ BJP ਦਾ ਕੰਮ ਹੈਗਾ। ਸਾਡਾ ਇਹ ਪ੍ਰਤੀਕਰਮ ਇਹੀ ਹੈ ਕਿ ਅਸੀਂ ਔਰਤ ਦੀ ਇੱਜ਼ਤ ਕਰਦੇ ਹੈਗੇ, ਬਤੌਰ ਔਰਤ ਦੀ ਇੱਜ਼ਤ ਕਰਦੇ ਆ, ਪਰ ਉਹਨੂੰ ਇਦਾਂ ਦੀ ਜਿਹੜੀ ਜਿਹੜੀ ਮਤਲਬ ਘਟੀਆ ਬਿਆਨਬਾਜ਼ੀ ਹੈਗੀ ਹੈ, ਜਿਹੜੀ ਮਤਲਬ ਜਿਹੜੀ ਜਿਹੜੀ ਪੰਜਾਬ ਦੇ ਗੌਰਵ ਨੂੰ, ਪੰਜਾਬ ਦੇ ਵਿਰਸੇ ਵਿਰਾਸਤ ਨੂੰ ਵੰਗਾਰਦੀ ਹੈਗੀ ਹੈ, ਉਦੋਂ।